ਹੈਲੋ ਹਾਂਜੀ, ਅੱਜ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਰੰਗ ਬਰੰਗੀਆਂ ਬਣ ਰਹੀਆਂ ਕੁਲਫੀਆਂ, ਜਿਹੜੀਆਂ ਕਿ ਆਪਣੇ ਬੱਚੇ ਬੜੇ ਚਾਅ ਨਾਲ ਖਾਂਦੇ ਨੇ। ਮੈਂ ਤੁਹਾਨੂੰ ਤਾਂਹੀਓ ਹਰ ਵਾਰ ਕਹਿੰਦੀ ਹੁੰਦੀ ਹਾਂ ਵੀ ਹੈ ਨਾ, ਬਾਹਰਲੀਆਂ ਚੀਜ਼ਾਂ ਨਾ ਖਾਓ, ਨਾ ਖਾਓ। ਦੇਖੋ ਕਿੰਨਾ ਜ਼ਹਿਰ ਖਵਾ ਰਹੇ ਨੇ। ਅਤੇ ਹੁਣ ਇਹ ਇਹਦੇ ਵਿੱਚ ਨਾ ਰੇਹ ਘੋਲੂਗਾ, ਰੇਹ ਘੋਲ ਕੇ ਬਣਾਊਗਾ। ਦੇਖਦੇ ਜਾਓ ਤੁਸੀਂ ਹੈ ਨਾ, ਕਿੰਨਾ ਖਤਰਨਾਕ ਕੈਮੀਕਲ ਪਾ ਪਾ ਕੇ ਇਹ ਬਣਾਉਣਗੇ ਅਤੇ ਇਹੀ ਆਪਾਂ ਨੂੰ ਹੈ ਨਾ ਅੱਗੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲਾ ਰਹੇ ਨੇ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਹੈ ਨਾ, ਪਤਾ ਨਹੀਂ ਕਿੰਨੇ ਕੁ ਕੈਮੀਕਲ ਇਹਦੇ ਵਿੱਚ ਪਾਉਣਗੇ ਇਹ। ਇਹ ਵੀਡੀਓ ਮੈਨੂੰ ਵੀ ਅੱਗੋਂ ਹੈ ਨਾ ਕਿਸੇ ਤੋਂ ਮਿਲੀ ਹੈਗੀ ਅਤੇ ਮੈਂ ਸੋਚਿਆ ਵੀ ਅੱਗੇ ਆਪਣੇ ਫਰੈਂਡਸ ਨੂੰ ਵੀ ਸ਼ੇਅਰ ਕੀਤੀ ਜਾਵੇ। ਅਤੇ ਹੁਣ ਇਹਦੇ ਵਿੱਚ ਇਹ ਰਸਨਾ ਜਿਹੜੀ ਆਪਣੀ ਹੁੰਦੀ ਆ, ਆਪਾਂ ਇਨੋ ਵਗੈਰਾ ਨਾ ਹੁੰਦੀਆਂ ਨੇ ਰਸਨਾ ਵਾਂਗੂ, ਉਹਦੇ ਪੈਕਟ ਹੈਗਾ ਰਸਨਾ ਦਾ, ਇਹਦੇ ਵਿੱਚ ਪਾ ਦੂਗਾ। ਦੇਖੋ ਆਪਣੇ ਬੱਚੇ ਹੈ ਨਾ ਬੜੇ ਚਾਅ ਨਾਲ ਜਾਂਦੇ ਨੇ ਭਾਈਆਂ ਕੋਲੇ ਭੱਜ ਭੱਜ ਕੇ ਵੀ ਹਾਂ ਅਸੀਂ ਨੇ ਕੁਲਫੀਆਂ ਖਾਣੀਆਂ ਨੇਗੀਆਂ, ਪਰ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਆਉਣ ਵਾਲੇ ਭਵਿੱਖ ਨੂੰ ਬਚਾ ਲਓ। ਇਹ ਇੰਨੇ ਜ਼ਿਆਦਾ ਕੈਮੀਕਲ ਪਾਏ ਜਾਂਦੇ ਨੇ ਅਤੇ ਕੋਈ ਸਫਾਈ ਦਾ ਧਿਆਨ ਨਹੀਂ, ਕੋਈ ਕੁਛ ਨਹੀਂ। ਦੇਖੋ ਇੱਦਾਂ ਹੀ ਗੰਦੇ ਟੱਬਾਂ 'ਚ ਘੋਲ ਘੋਲ ਕੇ, ਅਤੇ ਇਹ ਵੀ ਇੱਕ ਹੋਰ ਕੈਮੀਕਲ ਹੈਗਾ ਹੈ ਨਾ, ਜਿਹੜਾ ਕਿ ਇਹਨੂੰ ਹੋਰ ਕਲਰ ਦੇਊਗਾ ਅਤੇ ਇਹਦਾ ਟੇਸਟ ਹੈ ਜਿਹੜਾ ਉਹਨੂੰ ਥੋੜ੍ਹਾ ਜਿਹਾ ਵਧਾ ਦੂਗਾ। ਆਪਾਂ ਨੂੰ ਹੁੰਦਾ ਵੀ ਹਾਂ ਆਪਣੇ ਜਦੋਂ ਬੱਚੇ ਵੀ ਆਪਣੇ ਜਦੋਂ ਆਪਾਂ ਘਰੇ ਬਣਾਉਣੇ ਨਾ, ਕਹਿਣਗੇ ਨਹੀਂ ਮੰਮੀ ਟੇਸਟੀ ਨਹੀਂ ਹੈਗੀਆਂ। ਤਾਂ ਪਲੀਜ਼ ਹੈ ਨਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਡਾਕਟਰਾਂ ਨੇ ਵੀ ਕਿਹਾ ਹੈਗਾ ਵੀ ਲੀਵਰ, ਕਿਡਨੀ ਦਸ ਬਾਰਾਂ ਸਾਲ ਦੇ ਬੱਚਿਆਂ ਦੀਆਂ ਵੀ ਹੈ ਨਾ ਬਿਲਕੁਲ ਖਰਾਬ ਹੋ ਜਾਣਗੀਆਂ। ਦੇਖੋ ਪੈਸਾ ਆਪਾਂ ਕੀ ਕਰਾਂਗੇ, ਬੱਚਿਆਂ ਵਾਸਤੇ ਆਪਾਂ ਪੈਸਾ ਕਮਾ ਰਹੇ ਹਾਂ, ਤਾਂ ਪਲੀਜ਼ ਉਹਨਾਂ ਵਾਸਤੇ ਹੈ ਨਾ ਘਰ ਵਿੱਚ ਹੀ ਬ੍ਰੈਂਡਡ ਜਿਹੜੀ ਵੀ ਚੀਜ਼ ਹੁੰਦੀ ਹੈ, ਥੋੜ੍ਹਾ ਜਿਹਾ ਬਹੁਤਾ ਕਲਰਫੁੱਲ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ। ਮਾਵਾਂ ਨੂੰ ਮੇਰੀ ਬੇਨਤੀ ਹੈ। ਦੇਖੋ ਕਿੰਨੇ ਗੰਦੇ ਤਰੀਕੇ ਦੇ ਨਾਲ ਇਹ ਸਾਰਾ ਕੁਛ ਬਣ ਰਿਹਾ ਹੈਗਾ। ਅਤੇ ਹੁਣ ਦੇਖੋ ਮੱਖੀ ਮੱਛਰ ਕਿੰਨਾ ਆਪਣੇ ਘਰਾਂ ਦੇ ਵਿੱਚ ਵੀ ਆ ਰਿਹਾ, ਪਰ ਇੱਥੇ ਵੇਚੀ ਜਾਂਦਾ। ਪਿੱਛੇ ਜਿਹੇ ਤੁਸੀਂ ਖਬਰ ਵੀ ਸੁਣੀ ਸੀ ਕਿ ਇੱਕ ਛਿਪਕਲੀ ਸੀ, ਬੱਚੇ ਨੇ ਹੈ ਨਾ ਕੁਲਫੀ ਦੇ ਵਿੱਚ ਖਾ ਲਈ ਸੀਗੀ ਅਤੇ ਉਹਦੀ ਡੈਥ ਹੋ ਗਈ ਸੀ। ਥੋੜ੍ਹਾ ਜਿਹਾ ਕੇਅਰ ਦੇ ਨਾਲ ਹੈ ਨਾ ਰਹੋ। ਦੇਖੋ ਕੋਈ ਕਵਰਿੰਗ ਨਹੀਂ ਹੈਗੀ, ਬਿਲਕੁਲ ਨੰਗੇ ਤਰੀਕੇ ਦੇ ਨਾਲ ਹੈ ਨਾ ਦੇਖੋ ਸਾਰਾ ਕੁਛ ਬਣ ਰਿਹਾ ਹੈਗਾ। ਅਤੇ ਆਪਣੇ ਇੰਡੀਆ ਦੇ ਵਿੱਚ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਨਾ ਵੀ ਕੀ ਕੁਛ ਹੋ ਰਿਹਾ ਹੈਗਾ। ਅਤੇ ਹੁਣ ਇਹਨਾਂ ਦੀ ਪੈਕਿੰਗ ਹੋ ਜੂਗੀ, ਪੈਕਿੰਗ ਹੋ ਕੇ ਅੱਗੇ ਖਾਣ ਵਾਸਤੇ ਵੀ ਤਿਆਰ ਨੇਗੀਆਂ ਇਹ। ਤਾਂ ਪਲੀਜ਼ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਹੈ ਨਾ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਵੀ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇੱਦਾਂ ਦੀਆਂ ਹੋਰ ਵੀਡੀਓਜ਼ ਜਿਹੜੀਆਂ ਆਪਣੇ ਨੂੰ ਮਿਲਣਗੀਆਂ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਅਤੇ ਪੈਕਿੰਗ ਹੋ ਗਈ ਅਤੇ।